ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਸਵੇਰੇ ਦੇ ਲਗਭਗ ਅੱਠ ਵਜੇ ਦਾ ਸਮਾਂ ਸੀ। ਮੁਹੱਲੇ ਵਾਲੇ ਆਪਣੇ ਆਪਣੇ ਕੰਮਾਂ ਵਿੱਚ ਬਿਜ਼ੀ ਸਨ, ਪਰ ਸੁਨੀਤਾ ਦੇ ਘਰ ਦਾ ਮਾਹੌਲ ਅਜੀਬ ਜਿਹਾ, ਦਬਿਆ-ਦਬਿਆ ਤੇ ਭਾਰੀ ਸੀ। ਅੰਦਰ ਤੋਂ ਅਚਾਨਕ ਤੇਜ਼ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਇੱਕ ਮਰਦ ਦੀ ਭਾਰੀ ਆਵਾਜ਼ ਤੇ ਇੱਕ ਔਰਤ ਦੇ ਰੋਂਦੇ ਹੋਏ ਸ਼ਬਦ, ਫਿਰ ਕਿਸੇ ਚੀਜ਼ ਦੀ ਨੀਚੇ ਡਿੱਗਣ ਦੀ ਆਵਾਜ਼। ਸੁਨੀਤਾ ਚੌਂਕ ਗਈ। ਉਸ ਦਾ ਦਿਲ ਘਬਰਾਹਟ ਨਾਲ ਜ਼ੋਰ-ਜ਼ੋਰ ਧੜਕਣ ਲੱਗਾ। ਅੱਖਾਂ ਵਿੱਚ ਨੀਂਦ ਦਾ ਨਾਮੋ-ਨਿਸ਼ਾਨ ਤੱਕ ਨਹੀਂ ਸੀ। ਹੇ ਪਰਮਾਤਮਾ, ਕੀ ਹੋ ਰਿਹਾ ਹੈ ਅੰਦਰ? ਉਹਨਾਂ ਨੂੰ ਲੱਗਿਆ ਜਿਵੇਂ ਉਹਨਾਂ ਦਾ ਦਿਲ ਬੈਠ ਜਾਵੇਗਾ। ਕੁਝ ਸਮਾਂ ਉਹਨਾਂ ਨੇ ਖੁਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਆਵਾਜ਼ਾਂ ਹੋਰ ਤੇਜ਼ ਹੋਣ ਲੱਗੀਆਂ ਤਾਂ ਉਹਨਾਂ ਨੇ ਖੁਦ ਨੂੰ ਸੰਭਾਲਦੇ ਹੋਏ ਆਪਣੇ ਬੇਟੇ ਮੋਹਿਤ ਦੇ ਕਮਰੇ ਵੱਲ ਕਦਮ ਵਧਾਏ। ਦਰਵਾਜ਼ੇ ਦੇ ਕੋਲ ਪਹੁੰਚ ਕੇ ਉਸ ਦੇ ਹੱਥ ਕੰਬਣ ਲੱਗੇ। ਫਿਰ ਵੀ ਹਿੰਮਤ ਕਰਕੇ ਉਹਨਾਂ ਨੇ ਦਰਵਾਜ਼ਾ ਖੜਕਾਇਆ, "ਮੋਹਿਤ ਬੇਟਾ, ਦਰਵਾਜ਼ਾ ਖੋਲ੍ਹੋ, ਕੀ ਹੋਇਆ ਅੰਦਰ?" ਤਾਂ ਅੰਦਰ ਇੱਕ ਪਲ ਦੇ ਲਈ ਸੰਨਾਟਾ ਛਾ ਗਿਆ। ਸੁਨੀਤਾ ਨੇ ਰਾਹਤ ਦੀ ਸਾਹ ਲਈ ਕਿ ਸ਼ਾਇਦ ਸਭ ਕੁਝ ਠੀਕ ਹੋ ਗਿਆ ਹੋਵੇ, ਪਰ ਅਗਲੇ ਹੀ ਪਲ ਫੇਰ ਉਹੀ ਚੀਕਣ ਦੀ ਆਵਾਜ਼ ਆਉਣ ਲੱਗੀ ਤੇ ਇਸ ਵਾਰ ਪਹਿਲਾਂ ਤੋਂ ਵੀ ਜ਼ਿਆਦਾ ਤੇਜ਼। ਸੁਨੀਤਾ ਦਾ ਗਲਾ ਸੁੱਕ ਗਿਆ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕਰੇ, ਕਿਸ ਨੂੰ ਬੁਲਾਵੇ। ਤਾਂ ਇੰਨੇ ਨੂੰ ਉਹਨਾਂ ਦੀ ਸੋਲਾਂ ਸਾਲ ਦੀ ਬੇਟੀ ਨੇਹਾ ਉੱਥੇ ਆ ਗਈ ਤੇ ਉਹ ਅੱਖਾਂ ਵਿੱਚ ਹੰਝੂ ਲੈ ਕੇ ਖੜ੍ਹੀ ਸੀ ਤੇ ਉਹ ਰੋਂਦੀ ਹੋਈ ਆਵਾਜ਼ ਵਿੱਚ ਬੋਲੀ, "ਮਾਂ, ਵੀਰਾ ਤੇ ਭਾਬੀ ਫੇਰ ਝਗੜਾ ਕਰ ਰਹੇ ਹਨ। ਮੰਮੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਇਹ ਕਿਉਂ ਰੋਜ਼-ਰੋਜ਼ ਇੰਨਾ ਲੜਦੇ ਐ? ਕੀ ਸਾਡੀ ਵਜ੍ਹਾ ਨਾਲ ਲੜਾਈ ਕਰਦੇ ਨੇ?" ਸੁਨੀਤਾ ਨੇ ਉਸ ਨੂੰ ਆਪਣੇ ਗਲੇ ਲਗਾਉਂਦੇ ਹੋਏ ਕਿਹਾ, "ਕੁਝ ਨਹੀਂ ਹੋਇਆ ਪੁੱਤ, ਮੈਂ ਹਾਂ ਨਾ, ਸਭ ਠੀਕ ਹੋ ਜਾਵੇਗਾ। ਕੋਈ ਹੋਰ ਗੱਲ ਹੋਵੇਗੀ, ਮੈਂ ਪੁੱਛਾਂਗੀ। ਹੁਣ ਤੂੰ ਜਾ ਆਪਣੇ ਕਮਰੇ ਵਿੱਚ।" ਪਰ ਅੰਦਰ ਹੀ ਅੰਦਰ ਉਹਨਾਂ ਦਾ ਮਨ ਵੀ ਟੁੱਟਿਆ ਹੋਇਆ ਸੀ। ਉਹਨਾਂ ਨੇ ਨੇਹਾ ਨੂੰ ਉੱਥੋਂ ਭੇਜ ਦਿੱਤਾ ਤੇ ਫਿਰ ਦਰਵਾਜ਼ੇ ਦੇ ਕੋਲ ਜਾ ਕੇ ਦਰਵਾਜ਼ਾ ਖੜਕਾਇਆ। ਇਸ ਵਾਰ ਦਰਵਾਜ਼ਾ ਖੁੱਲ੍ਹਿਆ। ਮੋਹਿਤ ਬਾਹਰ ਆਇਆ, ਚਿਹਰਾ ਲਾਲ, ਅੱਖਾਂ ਗੁੱਸੇ ਤੇ ਥਕਾਨ ਨਾਲ ਭਰੀਆਂ ਤੇ ਬਿਨਾਂ ਕੁਝ ਬੋਲੇ ਸੋਫੇ 'ਤੇ ਬੈਠ ਗਿਆ ਤੇ ਦੋਨਾਂ ਹੱਥਾਂ ਨਾਲ ਸਿਰ ਫੜ ਲਿਆ ਤੇ ਸੁਨੀਤਾ ਵੀ ਉਸਦੇ ਕੋਲ ਜਾ ਕੇ ਬੈਠ ਗਈ ਤੇ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਬੇਟਾ, ਕੀ ਹੋਇਆ? ਤੁਸੀਂ ਦੋਨੇ ਕਿਉਂ ਲੜ ਰਹੇ ਸੀ? ਸਭ ਕੁਝ ਠੀਕ ਤਾਂ ਹੈ ਨਾ?" ਪਰ ਮੋਹਿਤ ਨੇ ਕੋਈ ਜਵਾਬ ਨਾ ਦਿੱਤਾ। ਮੋਹਿਤ ਤਾਂ ਬਸ ਸਿਰ ਝੁਕਾ ਕੇ ਬੈਠਾ ਰਿਹਾ। ਸੁਨੀਤਾ ਨੂੰ ਚਿੰਤਾ ਤੇ ਡਰ ਦੋਨਾਂ ਨੇ ਘੇਰ ਲਿਆ ਤੇ ਜਦੋਂ ਬੇਟੇ ਨੇ ਕੁਝ ਵੀ ਨਾ ਕਿਹਾ ਤਾਂ ਉਹ ਸੁਮਨ ਦੇ ਕਮਰੇ ਵੱਲ ਗਈ ਤੇ ਉਹ ਦਰਵਾਜ਼ੇ 'ਤੇ ਹੀ ਪਹੁੰਚੀ ਸੀ।
ਕਿ ਦਰਵਾਜ਼ਾ ਜ਼ੋਰ ਨਾਲ ਖੁੱਲ੍ਹਿਆ ਤੇ ਸੁਮਨ ਬਾਹਰ ਆਈ, ਅੱਖਾਂ ਗੁੱਸੇ ਨਾਲ ਭਰੀਆਂ ਹੋਈਆਂ ਤੇ ਹੱਥ ਵਿੱਚ ਇੱਕ ਵੱਡਾ ਬੈਗ। ਸੁਨੀਤਾ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ ਤੇ ਉਸਨੇ ਆਪਣੀ ਨੂੰਹ ਸੁਮਨ ਨੂੰ ਕਿਹਾ, "ਬੇਟਾ, ਇਹ ਬੈਗ ਲੈ ਕੇ ਕਿੱਥੇ ਜਾ ਰਹੀ ਐਂ?" ਤਾਂ ਸੁਮਨ ਨੇ ਗੁੱਸੇ ਵਿੱਚ ਕਿਹਾ, "ਬੱਸ ਹੁਣ ਮੈਂ ਹੋਰ ਨਹੀਂ ਸਹਿ ਸਕਦੀ। ਮੈਂ ਆਪਣੇ ਮੰਮੀ-ਪਾਪਾ ਦੇ ਘਰ ਜਾ ਰਹੀ ਆਂ। ਮੈਂ ਹੁਣ ਇੱਕ ਪਲ ਵੀ ਇਸ ਘਰ ਵਿੱਚ ਨਹੀਂ ਰਹਿ ਸਕਦੀ। ਤੁਸੀਂ ਰਹੋ ਇਸ ਘਰ ਵਿੱਚ। ਨਾਲੇ ਤੁਹਾਡਾ ਬੇਟਾ ਤੇ ਨਾਲੇ ਤੁਹਾਡੀ ਬੇਟੀ। ਮੈਂ ਨਹੀਂ ਰਹਿ ਸਕਦੀ ਇੱਥੇ।" ਸੁਨੀਤਾ ਨੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਪਰ ਹੋਇਆ ਕੀ ਐ? ਬਿਨਾਂ ਦੱਸੇ ਘਰ ਛੱਡ ਕੇ ਜਾਣਾ ਠੀਕ ਨਹੀਂ। ਇਹ ਤੇਰਾ ਵੀ ਘਰ ਐ। ਬੇਟਾ, ਨਾ ਜਾ ਇਸ ਤਰ੍ਹਾਂ। ਤੂੰ ਘਰ ਦੀ ਇੱਜ਼ਤ ਐਂ।" ਪਰ ਸੁਮਨ ਨੇ ਕੁਝ ਨਹੀਂ ਸੁਣਿਆ। ਉਸ ਦੀਆਂ ਅੱਖਾਂ ਵਿੱਚ ਜ਼ਿੱਦ ਸੀ ਤੇ ਆਵਾਜ਼ ਗੁੱਸੇ ਨਾਲ ਕੰਬ ਰਹੀ ਸੀ। "ਮੇਰਾ ਇੱਥੇ ਦਮ ਘੁੱਟਦਾ, ਕੋਈ ਮੇਰੀ ਗੱਲ ਨਹੀਂ ਸੁਣਦਾ। ਕਿਸੇ ਨਾਲ ਮੇਰਾ ਤਾਲਮੇਲ ਨਹੀਂ ਬੈਠਦਾ। ਮੈਂ ਜਾ ਰਹੀ ਆਂ ਬੱਸ।" ਉਹ ਸੁਨੀਤਾ ਨੂੰ ਧੱਕਾ ਦੇ ਕੇ ਅੱਗੇ ਵਧ ਗਈ। ਸੁਨੀਤਾ ਉਸ ਦੇ ਪਿੱਛੇ ਗਈ, ਪਰ ਉਸ ਦਾ ਸਰੀਰ ਕੰਬ ਰਿਹਾ ਸੀ ਕਿਉਂਕਿ ਘਰ ਦੇ ਬਾਹਰ ਲੋਕਾਂ ਦੀ ਭੀੜ ਇਕੱਠੀ ਹੋ ਚੁੱਕੀ ਸੀ। ਗਲੀ-ਮੁਹੱਲੇ ਵਾਲੇ ਆਪਸ ਵਿੱਚ ਗੱਲਾਂ ਤੇ ਦੇਖਦੇ ਹੋਏ ਚਿਹਰੇ, ਜਿਵੇਂ ਘਰ ਦਾ ਮਾਹੌਲ ਕਿਸੇ ਨਾਟਕ ਦਾ ਮੰਚ ਬਣ ਗਿਆ ਹੋਵੇ। ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹੇ ਪਰਮਾਤਮਾ, ਮੇਰੇ ਘਰ ਦੀ ਇੱਜ਼ਤ ਦਾ ਤਮਾਸ਼ਾ ਬਣ ਗਿਆ। ਉਹ ਤੇਜ਼ੀ ਨਾਲ ਤੁਰਦੀ ਹੋਈ ਆਪਣੇ ਬੇਟੇ ਮੋਹਿਤ ਦੇ ਕੋਲ ਗਈ। "ਬੇਟਾ, ਰੋਕ ਆਪਣੀ ਪਤਨੀ ਨੂੰ। ਲੋਕ ਤਮਾਸ਼ਾ ਦੇਖ ਰਹੇ ਆ। ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ।" ਪਰ ਮੋਹਿਤ ਸਿਰ ਉੱਪਰ ਚੱਕ ਕੇ ਬੋਲਿਆ, "ਮਾਂ, ਜਾ ਲੈਣ ਦੇ ਉਸਨੂੰ। ਕੀ ਕਰੇਂਗੀ ਏਦਾਂ ਦੀ ਔਰਤ ਦਾ? ਅਸੀਂ ਇਸ ਦੇ ਲਾਇਕ ਨਹੀਂ, ਨਾ ਇਹ ਘਰ ਇਸ ਦੇ ਲਾਇਕ ਐ।" ਇਹ ਸੁਣ ਕੇ ਸੁਨੀਤਾ ਸੁੰਨ ਰਹਿ ਗਈ। "ਬੇਟਾ, ਇਸ ਤਰ੍ਹਾਂ ਨਹੀਂ ਕਹਿੰਦੇ। ਉਹ ਤੇਰੀ ਪਤਨੀ ਐ। ਸਮਝਾ ਉਸਨੂੰ, ਉਹ ਵਾਪਸ ਆ ਜਾਵੇਗੀ।" ਪਰ ਮੋਹਿਤ ਨੇ ਥੱਕੇ ਹੋਏ ਸ਼ਬਦਾਂ ਨਾਲ ਕਿਹਾ, "ਕਿਸਨੂੰ ਸਮਝਾਵਾਂ? ਉਸਦੀ ਜ਼ਿੱਦ ਸੁਣੇਂਗੀ ਤਾਂ ਹੈਰਾਨ ਰਹਿ ਜਾਵੇਂਗੀ। ਕਹਿੰਦੀ ਹੈ ਜਾਂ ਤਾਂ ਆਪਣੀ ਮਾਂ-ਭੈਣ ਨੂੰ ਛੱਡ ਦੇ ਜਾਂ ਮੈਨੂੰ ਛੱਡ ਦੇ। ਉਹ ਤੁਹਾਡੇ ਨਾਲ ਤਾਲਮੇਲ ਬਿਠਾਉਣਾ ਹੀ ਨਹੀਂ ਚਾਹੁੰਦੀ। ਸਭ ਕੁਝ ਕੀਤਾ ਮੈਂ ਉਸਨੂੰ ਖੁਸ਼ ਰੱਖਣ ਦੇ ਲਈ, ਪਰ ਉਹ ਸਮਝਦੀ ਹੀ ਨਹੀਂ। ਉਹ ਜੋ ਚਾਹੁੰਦੀ ਐ, ਮੈਂ ਉਹ ਨਹੀਂ ਕਰ ਸਕਦਾ। ਤਾਂ ਫਿਰ ਮੈਂ ਕੀ ਕਰਾਂ?" ਤੇ ਇੰਨੇ ਨੂੰ ਸੁਮਨ ਰਿਕਸ਼ਾ ਲੈ ਕੇ ਉਸ ਵਿੱਚ ਬੈਠ ਚੁੱਕੀ ਸੀ ਤੇ ਗਲੀ ਤੋਂ ਅੱਗੇ ਚਲੀ ਗਈ। ਸੁਨੀਤਾ ਉੱਥੇ ਹੀ ਦਰਵਾਜ਼ੇ 'ਤੇ ਬੈਠ ਗਈ ਤੇ ਸਿਰ ਫੜ ਕੇ ਰੋਣ ਲੱਗੀ। ਕੀ ਕਮੀ ਰਹਿ ਗਈ ਮੇਰੇ ਘਰ ਵਿੱਚ? ਉਸ ਦਿਨ ਘਰ ਵਿੱਚ ਸੰਨਾਟਾ ਛਾ ਗਿਆ ਸੀ। ਗੁਆਂਢੀ ਤਮਾਸ਼ਾ ਦੇਖ ਕੇ ਜਾ ਚੁੱਕੇ ਸੀ। ਕਰੀਬ ਇੱਕ ਘੰਟਾ ਗੁਜ਼ਰ ਚੁੱਕਿਆ ਸੀ। ਘਰ ਵਿੱਚ ਏਦਾਂ ਦਾ ਸੰਨਾਟਾ ਸੀ ਜੋ ਕਿਸੇ ਤੂਫ਼ਾਨ ਤੋਂ ਬਾਅਦ ਬਚ ਜਾਂਦਾ ਹੈ। ਸੁਨੀਤਾ ਹਜੇ ਵੀ ਥੱਕੀ ਹੋਈ ਸੋਫ਼ੇ 'ਤੇ ਬੈਠੀ ਸੀ। ਅੱਖਾਂ ਸੁੱਜ ਚੁੱਕੀਆਂ ਸੀ।
ਤੇ ਚਿਹਰਾ ਬੁਝਿਆ-ਬੁਝਿਆ ਦਿਖਾਈ ਦੇ ਰਿਹਾ ਸੀ। ਨੇਹਾ ਨੇ ਹੌਲੀ ਜਿਹੀ ਮਾਂ ਦਾ ਹੱਥ ਫੜਿਆ ਤੇ ਇੱਕ ਗਿਲਾਸ ਪਾਣੀ ਦਾ ਦਿੱਤਾ ਤੇ ਹੌਲੀ ਆਵਾਜ਼ ਵਿੱਚ ਪੁੱਛਿਆ, "ਮਾਂ, ਹੁਣ ਭਾਬੀ ਕਦੇ ਵੀ ਵਾਪਸ ਨਹੀਂ ਆਵੇਗੀ?" ਸੁਨੀਤਾ ਨੇ ਖਾਲੀ ਨਜ਼ਰਾਂ ਨਾਲ ਦਰਵਾਜ਼ੇ ਦੇ ਵੱਲ ਦੇਖਿਆ, "ਨਹੀਂ ਪਤਾ ਬੇਟੀ, ਪਰ ਪਰਮਾਤਮਾ ਕਰੇ ਏਦਾਂ ਨਾ ਹੋਵੇ।" ਸੁਨੀਤਾ ਕਿਸੇ ਵੀ ਤਰ੍ਹਾਂ ਆਪਣੇ ਘਰ ਵਿੱਚ ਸ਼ਾਂਤੀ ਚਾਹੁੰਦੀ ਸੀ, ਪਰ ਸੁਮਨ ਤਾਂ ਜਿਵੇਂ ਕਿਸੇ ਮੌਕੇ ਦੀ ਤਲਾਸ਼ ਵਿੱਚ ਹੀ ਰਹਿੰਦੀ ਕਿ ਕੋਈ ਮੌਕਾ ਮਿਲੇ ਤੇ ਉਹ ਸਾਰਾ ਘਰ ਸਿਰ 'ਤੇ ਚੱਕ ਲਵੇ। ਮੋਹਿਤ ਦੇ ਪਾਪਾ ਦੀ ਮੌਤ ਹੋਈ ਨੂੰ ਦੋ ਸਾਲ ਹੋ ਚੁੱਕੇ ਸੀ ਤੇ ਉਦੋਂ ਤੱਕ ਮੋਹਿਤ ਨੂੰ ਨੌਕਰੀ ਮਿਲ ਚੁੱਕੀ ਸੀ। ਆਪਣੇ ਪਾਪਾ ਦੇ ਜਾਣ ਤੋਂ ਬਾਅਦ ਮੋਹਿਤ ਨੇ ਹੀ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਚੱਕ ਲਈ ਸੀ ਤੇ ਫਿਰ ਸੁਨੀਤਾ ਨੇ ਉਸ ਦੇ ਲਈ ਲੜਕੀ ਦੇਖਣੀ ਸ਼ੁਰੂ ਕੀਤੀ ਤਾਂ ਫਿਰ ਇੰਨੇ ਨੂੰ ਸੁਮਨ ਦੇ ਬਾਰੇ ਉਹਨਾਂ ਨੂੰ ਪਤਾ ਲੱਗਿਆ, ਪਰ ਸੁਮਨ ਇੱਕ ਅਮੀਰ ਬਾਪ ਦੀ ਕੁੜੀ ਸੀ, ਇਸ ਲਈ ਉਹਨਾਂ ਨੇ ਕਦੇ ਵੀ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ ਤੇ ਸੁਮਨ ਦੇ ਪਾਪਾ ਹੀ ਮੋਹਿਤ ਦੇ ਘਰ ਆਏ। ਮੋਹਿਤ ਦੀ ਸਰਕਾਰੀ ਨੌਕਰੀ ਸੀ, ਇਸ ਲਈ ਉਹ ਚਾਹੁੰਦੇ ਸੀ ਕਿ ਸੁਮਨ ਦਾ ਵਿਆਹ ਮੋਹਿਤ ਨਾਲ ਹੋ ਜਾਵੇ ਤੇ ਸੁਨੀਤਾ ਨੂੰ ਇਸ ਨਾਲ ਕੋਈ ਇਤਰਾਜ਼ ਨਹੀਂ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸੁਮਨ ਦੇ ਆਉਣ ਤੋਂ ਬਾਅਦ ਘਰ ਦੀ ਸੁੱਖ ਸ਼ਾਂਤੀ ਚਲੀ ਜਾਵੇਗੀ। ਸੁਮਨ ਨੂੰ ਆਪਣੇ ਸਹੁਰੇ ਘਰ ਵਿੱਚ ਕੋਈ ਵੀ ਚੀਜ਼ ਪਸੰਦ ਨਾ ਆਉਂਦੀ, ਖਾਸ ਕਰਕੇ ਸੁਨੀਤਾ ਤੇ ਉਸਦੀ ਬੇਟੀ ਨੇਹਾ ਤਾਂ ਬਿਲਕੁਲ ਵੀ ਨਹੀਂ। ਜੇ ਕਿਸੇ ਵੀ ਮਾਮਲੇ ਵਿੱਚ ਸੁਨੀਤਾ ਕੁਝ ਬੋਲ ਵੀ ਦੇਵੇ ਤਾਂ ਸੁਮਨ ਸਾਰਾ ਘਰ ਸਿਰ 'ਤੇ ਚੱਕ ਲੈਂਦੀ। ਵਿਆਹ ਤੋਂ ਅਗਲੇ ਦਿਨ ਹੀ ਸੁਮਨ ਨੇ ਅਜੀਬ ਜਿਹੇ ਕੱਪੜੇ ਪਾ ਲਏ। ਸੁਨੀਤਾ ਨੇ ਬਸ ਇੰਨਾ ਹੀ ਕਿਹਾ ਕਿ ਧੀਏ, ਹਜੇ ਤੂੰ ਨਵੀਂ-ਨਵੀਂ ਬਹੂ ਐਂ, ਕੁਝ ਦਿਨ ਵਧੀਆ ਸੋਹਣੀ ਤਿਆਰ ਹੋ ਕੇ ਰਿਹਾ ਕਰ, ਲੋਕ ਆਉਂਦੇ ਜਾਂਦੇ ਤੈਨੂੰ ਦੇਖਣਗੇ। ਬਸ ਇੰਨਾ ਕਹਿਣ ਦੀ ਦੇਰ ਸੀ ਕਿ ਸੁਮਨ ਨੇ ਪੂਰਾ ਘਰ ਸਿਰ 'ਤੇ ਚੱਕ ਲਿਆ। ਹੁਣ ਕੀ ਮੈਂ ਘਰ ਵਿੱਚ ਵੀ ਚੌਵੀ ਘੰਟੇ ਦੁਲਹਨ ਦੀ ਤਰ੍ਹਾਂ ਭਾਰੀ-ਭਾਰੀ ਕੱਪੜੇ ਪਾ ਕੇ ਰਹਾਂ? ਮੇਰੀ ਖੁਦ ਦੀ ਕੋਈ ਜ਼ਿੰਦਗੀ ਹੈ ਜਾਂ ਨਹੀਂ? ਜਿਸਨੇ ਵੀ ਮੈਨੂੰ ਦੇਖਣਾ ਇਸ ਕੱਪੜਿਆਂ ਵਿੱਚ ਹੀ ਦੇਖੇ। ਨਹੀਂ ਦੇਖਣਾ ਤਾਂ ਨਾ ਦੇਖਣ। ਤਾਂ ਸੁਨੀਤਾ ਉਦੋਂ ਹੀ ਸਮਝ ਗਈ ਸੀ ਕਿ ਸੁਮਨ ਦਾ ਸੁਭਾਅ ਬਿਲਕੁਲ ਵੀ ਮਿਲਣਸਾਰ ਨਹੀਂ ਹੈ, ਪਰ ਫਿਰ ਵੀ ਉਹ ਆਪਣੇ ਘਰ ਵਿੱਚ ਸ਼ਾਂਤੀ ਰੱਖਣ ਦੇ ਲਈ ਉਸਦੀ ਹਰ ਬਦਤਮੀਜ਼ੀ ਨੂੰ ਬਰਦਾਸ਼ਤ ਕਰਦੀ ਸੀ। ਸੁਮਨ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਸੀ। ਸਾਰਾ ਦਿਨ ਆਪਣੇ ਕਮਰੇ ਵਿੱਚ ਬੈਠੀ ਆਪਣੀ ਮਾਂ ਨਾਲ ਫੋਨ 'ਤੇ ਗੱਲਾਂ ਕਰਦੀ ਰਹਿੰਦੀ। ਘਰ ਵਿੱਚ ਕਿਸੇ ਵੀ ਤਰ੍ਹਾਂ ਦੇ ਛੋਟੇ-ਮੋਟੇ ਝਗੜੇ ਹੁੰਦੇ ਤਾਂ ਉਹ ਤੁਰੰਤ ਆਪਣੀ ਮਾਂ ਨੂੰ ਫੋਨ ਕਰਦੀ ਤੇ ਸੁਮਨ ਦੀ ਮਾਂ ਵੀ ਕਦੇ ਸੁਮਨ ਨੂੰ ਸਹੀ ਰਾਸਤਾ ਨਾ ਦਿਖਾਉਂਦੀ, ਉਲਟ ਉਸਨੂੰ ਹੋਰ ਭੜਕਾਉਂਦੀ। ਮਾਂ ਦੀ ਸ਼ਹਿ ਪਾ ਕੇ ਸੁਮਨ ਹੋਰ ਵੀ ਜ਼ਿਆਦਾ ਬੁਰੇ ਤੋਂ ਬੁਰਾ ਵਰਤਾਵ ਕਰਦੀ। ਉਹ ਹਰ ਛੋਟੀ-ਵੱਡੀ ਗੱਲ 'ਤੇ ਝਗੜਾ ਕਰਨ ਤੋਂ ਪਿੱਛੇ ਨਾ ਹਟਦੀ ਤੇ ਅੱਜ ਵੀ ਸ਼ਾਇਦ ਉਹੀ ਝਗੜਾ ਇਸ ਹੱਦ ਤੱਕ ਵੱਧ ਗਿਆ ਤਾਂ ਇੰਨੇ ਨੂੰ ਸੁਨੀਤਾ ਦਾ ਫੋਨ ਵੱਜਣ ਲੱਗਿਆ। ਸਕਰੀਨ 'ਤੇ ਨਾਮ ਦਿਖਾਈ ਦੇ ਰਿਹਾ ਸੀ, ਸੁਮਨ ਦੇ ਪਾਪਾ ਗੁਰਦਿਆਲ ਜੀ। ਇਹ ਦੇਖ ਸੁਨੀਤਾ ਦੀ ਧੜਕਣ ਤੇਜ਼ ਹੋ ਗਈ। ਉਹਨਾਂ ਦੀ ਹਿੰਮਤ ਨਹੀਂ ਹੋ ਰਹੀ ਸੀ ਫੋਨ ਚੱਕਣ ਦੀ। ਉਹਨਾਂ ਨੂੰ ਪਤਾ ਸੀ ਕਿ ਸੁਮਨ ਨੇ ਆਪਣੇ ਪੇਕੇ ਘਰ ਜਾਂਦੇ ਹੀ ਆਪਣੇ ਸਹੁਰੇ ਘਰ ਦੀ ਕਹਾਣੀ ਕਿਸੇ ਹੋਰ ਢੰਗ ਨਾਲ ਸੁਣਾਈ ਹੋਵੇਗੀ। ਫੋਨ ਲਗਾਤਾਰ ਵੱਜਦਾ ਰਿਹਾ ਤੇ ਫਿਰ ਬੰਦ ਹੋ ਗਿਆ। ਸੁਨੀਤਾ ਨੇ ਚੈਨ ਦਾ ਸਾਹ ਲਿਆ ਹੀ ਸੀ ਕਿ ਕੁਝ ਸਮੇਂ ਬਾਅਦ ਫਿਰ ਉਹੀ ਫੋਨ ਵੱਜਣ ਲੱਗਿਆ। ਇਸ ਵਾਰ ਸੁਮਨ ਦੀ ਮਾਂ ਦਾ ਫੋਨ ਸੀ। ਸੁਨੀਤਾ ਨੇ ਘਬਰਾਹਟ ਵਿੱਚ ਮੋਹਿਤ ਦੇ ਕਮਰੇ ਵੱਲ ਆਵਾਜ਼ ਦਿੱਤੀ, "ਬੇਟਾ, ਫੋਨ ਆ ਰਿਹਾ ਤੇਰੀ ਸੱਸ ਦਾ, ਕੀ ਬੋਲਾਂ?" ਮੋਹਿਤ ਕਮਰੇ ਤੋਂ ਬਾਹਰ ਆਇਆ, ਫੋਨ ਹੱਥ ਵਿੱਚ ਚੱਕ ਲਿਆ। ਹਜੇ ਉਸਨੇ ਹੈਲੋ ਵੀ ਨਹੀਂ ਕਿਹਾ ਸੀ ਕਿ ਦੂਜੇ ਪਾਸੇ ਤੋਂ ਤੇਜ਼ ਤੇ ਗੁੱਸੇ ਨਾਲ ਭਰੀ ਆਵਾਜ਼ ਗੂੰਜੀ, "ਤੁਸੀਂ ਲੋਕਾਂ ਨੇ ਮੇਰੀ ਬੇਟੀ ਨੂੰ ਘਰੋਂ ਕਿਵੇਂ ਕੱਢ ਦਿੱਤਾ? ਮੈਂ ਸੋਚਿਆ ਸੀ ਤੁਸੀਂ ਲੋਕ ਬਹੁਤ ਸ਼ਰੀਫ਼ ਹੋ, ਪਰ ਤੁਸੀਂ ਤਾਂ ਮੇਰੀ ਬੇਟੀ ਦੀ ਜ਼ਿੰਦਗੀ ਹੀ ਨਰਕ ਬਣਾ ਦਿੱਤੀ। ਸ਼ਰਮ ਆਉਂਦੀ ਹੈ ਮੈਨੂੰ ਤੁਹਾਡੇ ਵਰਗੇ ਪਰਿਵਾਰ 'ਤੇ। ਅਸੀਂ ਹੁਣੇ ਹੀ ਆਉਂਦੇ ਹਾਂ, ਦੇਖ ਲਵਾਂਗੇ ਸਭ ਕੁਝ।" ਮੋਹਿਤ ਨੇ ਚੁੱਪਚਾਪ ਸਭ ਕੁਝ ਸੁਣਿਆ ਤੇ ਬਿਨਾਂ ਕੁਝ ਬੋਲੇ ਫੋਨ ਕੱਟ ਦਿੱਤਾ। ਸੁਨੀਤਾ ਨੇ ਡਰਦੇ ਹੋਏ ਪੁੱਛਿਆ, "ਕੀ ਬੋਲੇ ਪੁੱਤ?" ਤਾਂ ਮੋਹਿਤ ਨੇ ਕਿਹਾ, "ਜੋ ਉਹ ਹਮੇਸ਼ਾ ਬੋਲਦੀ ਹੈ ਕਿ ਅਸੀਂ ਗਲਤ ਆਂ, ਉਸਦੀ ਬੇਟੀ 'ਤੇ ਬਹੁਤ ਅੱਤਿਆਚਾਰ ਕਰਦੇ ਆਂ, ਜ਼ੁਲਮ ਕਰਦੇ ਆਂ ਤੇ ਉਹ ਸਹੀ ਹੈ।" ਸੁਨੀਤਾ ਨੇ ਸਿਰ ਝੁਕਾ ਲਿਆ। ਉਸਦੀ ਆਤਮਾ ਜਿਵੇਂ ਥੱਕ ਚੁੱਕੀ ਸੀ। ਲਗਭਗ ਡੇਢ ਘੰਟੇ ਬਾਅਦ ਦਰਵਾਜ਼ੇ 'ਤੇ ਦਸਤਕ ਹੋਈ। ਨੇਹਾ ਨੇ ਖਿੜਕੀ ਰਾਹੀਂ ਦੇਖਿਆ ਕਿ ਸੁਮਨ ਦੇ ਮੰਮੀ-ਪਾਪਾ ਤੇ ਉਸਦੇ ਚਾਚਾ ਜੀ ਸੀ। ਮੋਹਿਤ ਨੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਆਉਂਦੇ ਹੀ ਸੁਮਨ ਦੀ ਮਾਂ ਗੁੱਸੇ ਵਿੱਚ ਬੋਲਣ ਲੱਗੀ, "ਹੱਦ ਹੋ ਗਈ ਐ। ਸਾਡੀ ਬੇਟੀ ਨੂੰ ਰਵਾ ਕੇ ਘਰ 'ਚੋਂ ਬਾਹਰ ਕੱਢ ਦਿੱਤਾ ਤੁਸੀਂ। ਅਸੀਂ ਬੇਟੀ ਦਿੱਤੀ ਸੀ, ਨੌਕਰਾਣੀ ਨਹੀਂ। ਰਾਜਕੁਮਾਰੀ ਵਰਗੀ ਸੀ ਮੇਰੀ ਧੀ। ਕੀ ਹਾਲ ਬਣਾ ਦਿੱਤਾ ਤੁਸੀਂ ਉਸਦਾ।" ਉਹ ਇੱਕ ਪਲ ਵੀ ਰੁਕੀ ਨਹੀਂ, ਲਗਾਤਾਰ ਬੋਲਦੀ ਰਹੀ। ਸੁਨੀਤਾ ਨੇ ਬੜੀ ਨਿਮਰਤਾ ਨਾਲ ਕਿਹਾ, "ਭੈਣ ਜੀ, ਪਹਿਲਾਂ ਬੈਠੋ, ਗੱਲ ਨੂੰ ਸਮਝੋ।" ਪਰ ਉਹਨਾਂ ਨੇ ਗੱਲ ਕੱਟ ਦਿੱਤੀ, "ਮੈਂ ਕੁਝ ਨਹੀਂ ਸੁਣਨਾ। ਤੁਸੀਂ ਲੋਕ ਮੇਰੀ ਬੇਟੀ 'ਤੇ ਜ਼ੁਲਮ ਕਰਦੇ ਹੋ।" ਉਸਦਾ ਹਰ ਸ਼ਬਦ ਸੁਨੀਤਾ ਦੇ ਦਿਲ 'ਤੇ ਕੰਡੇ ਦੀ ਤਰ੍ਹਾਂ ਚੁੱਭ ਰਿਹਾ ਸੀ। ਨਾਲ ਹੀ ਸੁਮਨ ਖੜ੍ਹੀ ਸੀ, ਚਿਹਰਾ ਭੋਲਾ-ਭਾਲਾ ਬਣਾ ਕੇ, ਜਿਵੇਂ ਸਾਰੀ ਗਲਤੀ ਸਹੁਰੇ ਪਰਿਵਾਰ ਦੀ ਹੋਵੇ ਤੇ ਉਹ ਵਿਚਾਰੀ ਮਾਸੂਮ ਹੋਵੇ। ਪਰ ਉਹਨਾਂ ਦੇ ਨਾਲ ਆਏ ਦੋ ਲੋਕ, ਸੁਮਨ ਦੇ ਪਾਪਾ ਗੁਰਦਿਆਲ ਜੀ ਤੇ ਚਾਚਾ ਜੀ, ਦੋਨੇ ਸ਼ਾਂਤ ਸੀ। ਉਹ ਸਭ ਕੁਝ ਬੱਸ ਚੁੱਪਚਾਪ ਦੇਖ ਤੇ ਸੁਣ ਰਹੇ ਸੀ, ਧਿਆਨ ਨਾਲ, ਗਹਿਰਾਈ ਨਾਲ। ਕਾਫ਼ੀ ਸਮੇਂ ਤੱਕ ਸੁਮਨ ਦੀ ਮਾਂ ਬੋਲਦੀ ਰਹੀ, ਇੰਨਾ ਬੋਲਦੀ ਰਹੀ ਕਿ ਉਹਨਾਂ ਦਾ ਗਲਾ ਤੱਕ ਬੈਠਣ ਲੱਗਿਆ। ਤਾਂ ਫਿਰ ਸੁਮਨ ਦੇ ਚਾਚਾ ਜੀ ਨੇ ਹੱਥ ਨਾਲ ਇਸ਼ਾਰਾ ਕੀਤਾ, ਜਿਵੇਂ ਕਹਿ ਰਹੇ ਹੋਣ, ਹੁਣ ਬਹੁਤ ਹੋ ਗਿਆ, ਚੁੱਪ ਹੋ ਜਾ। ਤੇ ਜਦੋਂ ਮਾਹੌਲ ਥੋੜ੍ਹਾ ਸ਼ਾਂਤ ਹੋ ਗਿਆ ਤਾਂ ਗੁਰਦਿਆਲ ਜੀ ਨੇ ਗਹਿਰਾ ਸਾਹ ਲਿਆ ਤੇ ਨਰਮ ਆਵਾਜ਼ ਵਿੱਚ ਕਿਹਾ, ਦੇਖੋ ਬੇਟਾ ਮੋਹਿਤ, ਵਿਆਹ ਕੋਈ ਖੇਡ ਨਹੀਂ ਹੁੰਦਾ। ਇਹ ਦੋ ਲੋਕਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਬਦਲਾਵ ਹੁੰਦਾ ਹੈ। ਸਾਰੇ ਕਮਰੇ ਵਿੱਚ ਬੈਠੇ ਲੋਕ ਸੁਮਨ ਦੇ ਪਾਪਾ ਵੱਲ ਦੇਖਣ ਲੱਗੇ। ਨਾ ਤਾਂ ਤੁਹਾਡੇ ਬੇਟੇ ਦਾ ਵਿਆਹ ਗੁੱਡੇ-ਗੁੱਡੀ ਦਾ ਖੇਡ ਹੈ ਤੇ ਨਾ ਹੀ ਸਾਡੀ ਬੇਟੀ ਦਾ। ਸੁਨੀਤਾ ਤੇ ਮੋਹਿਤ ਦੋਨੇ ਚੁੱਪ ਰਹੇ ਤੇ ਗੁਰਦਿਆਲ ਜੀ ਅੱਗੇ ਬੋਲੇ, ਮੋਹਿਤ ਬੇਟਾ, ਮੈਂ ਸੁਮਨ ਨੂੰ ਸਭ ਕੁਝ ਪੁੱਛ ਲਿਆ ਹੈ। ਉਸਨੇ ਕਿਹਾ ਕਿ ਸੁਮਨ ਨੂੰ ਤੇਰੀ ਮਾਂ ਤੇ ਭੈਣ ਨਾਲ ਰਹਿਣ ਵਿੱਚ ਦਿੱਕਤ ਹੈ। ਉਹ ਚਾਹੁੰਦੀ ਹੈ ਕਿ ਤੂੰ ਆਪਣਾ ਪਰਿਵਾਰ ਛੱਡ ਕੇ ਉਸ ਦੇ ਨਾਲ ਰਹੇ। ਇਹ ਸੁਣ ਮੋਹਿਤ ਦੇ ਚਿਹਰੇ 'ਤੇ ਗੁੱਸਾ ਆ ਗਿਆ, ਪਾਪਾ ਜੀ, ਮੈਂ ਕੀ ਕਰਾਂ? ਘਰ ਵਿੱਚ ਸਿਰਫ਼ ਮੈਂ, ਮੇਰੀ ਮਾਂ ਤੇ ਛੋਟੀ ਭੈਣ ਹੈ। ਮੇਰੇ ਪਾਪਾ ਵੀ ਨਹੀਂ ਹਨ ਤੇ ਮੇਰਾ ਕੋਈ ਹੋਰ ਭਰਾ ਵੀ ਨਹੀਂ। ਮੈਂ ਇਹਨਾਂ ਨੂੰ ਕਿਵੇਂ ਛੱਡ ਦੇਵਾਂ? ਇਹਨਾਂ ਨੂੰ ਕੌਣ ਸੰਭਾਲੇਗਾ? ਤਾਂ ਸੁਮਨ ਦੀ ਮਾਂ ਤੁਰੰਤ ਬੋਲੀ, ਤਾਂ ਫਿਰ ਕੀ ਮੇਰੀ ਬੇਟੀ ਸੜਦੀ ਰਹੇਗੀ? ਉਹ ਇਹਨਾਂ ਨੂੰ ਬਰਦਾਸ਼ਤ ਕਰਦੀ ਰਹੇ? ਇੱਥੇ ਕੋਈ ਫੈਸਲਾ ਅੱਜ ਹੀ ਹੋਵੇਗਾ, ਬੱਸ। ਸੁਮਨ ਦੇ ਚਾਚਾ ਜੀ ਨੇ ਸੁਮਨ ਦੀ ਮਾਂ ਨੂੰ ਸਖ਼ਤ ਨਜ਼ਰ ਨਾਲ ਦੇਖਿਆ ਤੇ ਉਹ ਤੁਰੰਤ ਚੁੱਪ ਕਰ ਗਈ। ਸੁਮਨ ਦੇ ਪਾਪਾ ਨੇ ਫਿਰ ਕਿਹਾ, ਇੱਕ ਹੱਲ ਹੋ ਸਕਦਾ ਹੈ, ਪਰ ਸੁਣਨਾ ਪਵੇਗਾ। ਕਮਰੇ ਵਿੱਚ ਸੰਨਾਟਾ ਛਾ ਗਿਆ। ਮੋਹਿਤ ਬੇਟਾ, ਤੁਸੀਂ ਆਪਣੇ ਤੇ ਸੁਮਨ ਦੇ ਲਈ ਇੱਕ ਛੋਟਾ ਜਿਹਾ ਕਮਰਾ ਕਿਰਾਏ 'ਤੇ ਲੈ ਲਵੋ, ਕਿਉਂਕਿ ਸੁਮਨ ਨੂੰ ਤੇਰੇ ਨਾਲ ਨਹੀਂ, ਤੇਰੀ ਮਾਂ ਤੇ ਭੈਣ ਨਾਲ ਪ੍ਰੋਬਲਮ ਹੈ। ਇਹ ਸੁਣ ਸੁਨੀਤਾ ਤੇ ਨੇਹਾ ਹੈਰਾਨ ਰਹਿ ਗਈਆਂ। ਮੋਹਿਤ ਨੇ ਦੁਖੀ ਹੋ ਕੇ ਪੁੱਛਿਆ, ਤੇ ਫਿਰ ਮੇਰੀ ਮਾਂ ਤੇ ਭੈਣ, ਉਹਨਾਂ ਦਾ ਕੀ? ਇਹਨਾਂ ਦੇ ਪ੍ਰਤੀ ਮੇਰਾ ਕੋਈ ਫਰਜ਼ ਨਹੀਂ? ਤਾਂ ਸੁਮਨ ਦੇ ਪਾਪਾ ਬੋਲੇ, ਉਹਨਾਂ ਦਾ ਪੂਰਾ ਖਰਚਾ ਤੂੰ ਅੱਧੀ ਤਨਖਾਹ ਦੇ ਕੇ ਚੁਕਾ ਦੇਵੀਂ ਤੇ ਬਾਕੀ ਅੱਧੀ ਤਨਖਾਹ ਵਿੱਚ ਤੂੰ ਤੇ ਸੁਮਨ ਗੁਜ਼ਾਰਾ ਕਰ ਲੈਣਾ। ਸੁਮਨ ਘੱਟ ਪੈਸਿਆਂ ਨਾਲ ਵੀ ਗੁਜ਼ਾਰਾ ਕਰ ਲਵੇਗੀ। ਘੱਟ ਸਾਧਨਾਂ ਨਾਲ ਉਹ ਸਾਦਾ ਜੀਵਨ ਬਤੀਤ ਕਰ ਲਵੇਗੀ। ਉਸਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਉਸੇ ਪਲ ਸੁਮਨ ਦਾ ਚਿਹਰਾ ਉਤਰ ਗਿਆ, ਜਿਵੇਂ ਕਿਸੇ ਨੇ ਉਸਦੇ ਸੁਪਨਿਆਂ ਦਾ ਗੁਬਾਰਾ ਭੰਨ ਦਿੱਤਾ ਹੋਵੇ। ਉਸਨੂੰ ਉਮੀਦ ਸੀ ਕਿ ਸਾਰੇ ਲੋਕ ਸੁਨੀਤਾ ਤੇ ਨੇਹਾ ਨੂੰ ਦੋਸ਼ੀ ਕਹਿਣਗੇ, ਪਰ ਕਹਾਣੀ ਇਸਦੇ ਉਲਟ ਜਾ ਰਹੀ ਸੀ। ਅਚਾਨਕ ਉਸਦੀ ਮਾਂ ਬੋਲੀ, ਕਿਉਂ ਐਡਜਸਟ ਕਰੇਗੀ ਮੇਰੀ ਧੀ? ਦੋ ਮੰਜ਼ਲਾ ਘਰ ਹੈ, ਸੁਨੀਤਾ ਉੱਪਰ ਰਹਿ ਲਵੇ ਆਪਣੀ ਬੇਟੀ ਦੇ ਨਾਲ। ਤੇ ਹਾਂ, ਖਰਚੇ ਸੁਮਨ ਕਿਉਂ ਚੁੱਕੇ ਇਹਨਾਂ ਦੇ?
ਫਿਰ ਸੁਮਨ ਦੇ ਪਾਪਾ ਨੇ ਉੱਚੀ ਆਵਾਜ਼ ਵਿੱਚ ਕਿਹਾ, "ਖਰਚੇ ਸੁਮਨ ਨਹੀਂ, ਸੁਨੀਤਾ ਦਾ ਬੇਟਾ ਮੋਹਿਤ ਚੁੱਕੇਗਾ। ਤੇ ਹਾਂ ਸੁਮਨ ਦੀ ਮਾਂ, ਜੇ ਤੂੰ ਇਹੀ ਸਭ ਕੁਝ ਬੋਲਣਾ ਸੀ ਤਾਂ ਆਪਣੇ ਬੇਟੇ ਨੂੰ ਕਿਉਂ ਨਹੀਂ ਨਾਲ ਲੈ ਕੇ ਆਈ? ਉਸਨੂੰ ਵੀ ਨਾਲ ਲੈ ਕੇ ਆਉਂਦੀ, ਉਸਨੂੰ ਵੀ ਤਾਂ ਪਤਾ ਲੱਗਦਾ ਕਿ ਉਸਦੀ ਮਾਂ ਕੀ ਸੋਚਦੀ ਹੈ ਤੇ ਫਿਰ ਤੇਰੇ ਨਾਲ ਵੀ ਉਹੀ ਸਭ ਕੁਝ ਕਰਦਾ ਉਹ।" ਸੁਮਨ ਦੀ ਮਾਂ ਬਿਲਕੁਲ ਚੁੱਪ ਹੋ ਗਈ, ਜਿਵੇਂ ਸੱਚ ਦਾ ਤੀਰ ਉਹਨਾਂ ਦੀ ਜ਼ੁਬਾਨ ਵਿੱਚ ਚੁੱਭ ਗਿਆ ਹੋਵੇ। ਸੁਮਨ ਦੇ ਪਾਪਾ ਦੀ ਆਵਾਜ਼ ਹੁਣ ਸਖ਼ਤ ਹੋ ਚੁੱਕੀ ਸੀ, "ਦੇਖ ਸੁਮਨ, ਕਮੀ ਤੇਰੀ ਸੱਸ ਤੇ ਨਨਾਣ ਵਿੱਚ ਨਹੀਂ, ਕਮੀ ਤੇਰੇ ਵਿੱਚ ਐ। ਤੂੰ ਆਪਣੀ ਮਾਂ ਦੇ ਕਹਿਣੇ ਵਿੱਚ ਆ ਕੇ ਆਪਣਾ ਹੀ ਘਰ ਬਰਬਾਦ ਕਰ ਰਹੀ ਐਂ।" ਇਹ ਸੁਣ ਸੁਮਨ ਦੇ ਕਦਮ ਲੜਖੜਾਉਣ ਲੱਗੇ। ਉਸਨੂੰ ਆਪਣੇ ਪਾਪਾ ਤੋਂ ਇਹ ਉਮੀਦ ਬਿਲਕੁਲ ਨਹੀਂ ਸੀ। ਤੇ ਫਿਰ ਸੁਮਨ ਦੇ ਚਾਚਾ ਜੀ ਬੋਲੇ, "ਜੇ ਤੂੰ ਇਕੱਲੀ ਰਹਿਣਾ ਚਾਹੁੰਦੀ ਐਂ ਤਾਂ ਕਿਰਾਏ ਦੇ ਕਮਰੇ ਵਿੱਚ ਰਹਿ, ਪਰ ਤੇਰੀ ਸੱਸ ਤੇ ਤੇਰੀ ਨਨਾਣ ਇਸ ਘਰ ਵਿੱਚੋਂ ਕਿਤੇ ਨਹੀਂ ਜਾਣਗੀਆਂ। ਜੇ ਕਿਸੇ ਨੇ ਐਡਜਸਟ ਕਰਨਾ ਹੈ ਤਾਂ ਉਹ ਤੂੰ ਕਰੇਂਗੀ।" ਇਹ ਸੁਣ ਸੁਮਨ ਹੈਰਾਨ ਹੋਈ। ਉਸਦੇ ਪਾਪਾ ਦੇ ਉਹ ਸ਼ਬਦ ਉਸਦੇ ਸੁਪਨਿਆਂ ਦੇ ਬਿਲਕੁਲ ਖਿਲਾਫ਼ ਸੀ। ਸੁਮਨ ਦੀ ਮਾਂ ਬੋਲੀ, "ਤੁਸੀਂ ਆਪਣੀ ਬੇਟੀ ਦਾ ਸਾਥ ਨਹੀਂ ਦੇਵੋਗੇ?" ਇਹ ਸੁਣ ਸੁਮਨ ਦੇ ਪਾਪਾ ਗੁੱਸੇ ਵਿੱਚ ਬੋਲੇ, "ਗਲਤ ਵਿੱਚ ਕਦੇ ਵੀ ਨਹੀਂ। ਜੇਕਰ ਉਸਨੂੰ ਕੋਈ ਤਕਲੀਫ਼ ਹੁੰਦੀ, ਜੇ ਕੋਈ ਕਮੀ ਹੁੰਦੀ ਤਾਂ ਮੈਂ ਉਸਦਾ ਸਾਥ ਜ਼ਰੂਰ ਦਿੰਦਾ। ਸੁਨੀਤਾ ਭੈਣ ਜੀ ਤੇ ਉਸਦੀ ਬੇਟੀ ਕਿੱਥੇ ਜਾਣਗੀਆਂ?" ਫਿਰ ਸੁਮਨ ਦੇ ਚਾਚਾ ਜੀ ਬੋਲੇ, "ਤੇ ਜੇ ਤੁਸੀਂ ਆਪਣੀ ਬੇਟੀ ਦੀ ਗਲਤੀ ਵਿੱਚ ਵੀ ਉਸਦਾ ਸਾਥ ਦਿੱਤਾ ਤਾਂ ਮੈਂ ਜਾ ਕੇ ਇਹ ਸਭ ਗੱਲਾਂ ਤੁਹਾਡੇ ਨੂੰਹਾਂ ਪੁੱਤਾਂ ਨੂੰ ਦੱਸ ਦੇਵਾਂਗਾ। ਫਿਰ ਦੇਖਣਾ ਤੁਸੀਂ ਕਿਸ ਦਾ ਬੁਢਾਪਾ ਕਿੱਥੇ ਗੁਜ਼ਰਦਾ ਹੈ।" ਇਹ ਸੁਣ ਸੁਮਨ ਦੀ ਮਾਂ ਇੱਕਦਮ ਸ਼ਾਂਤ ਹੋ ਗਈ, ਜਿਵੇਂ ਕਿਸੇ ਨੇ ਉਹਨਾਂ ਦੀ ਆਵਾਜ਼ ਖੋਹ ਲਈ ਹੋਵੇ। ਸੁਮਨ ਦੇ ਪਾਪਾ ਨੇ ਸੁਨੀਤਾ ਦੇ ਵੱਲ ਹੱਥ ਜੋੜ ਕੇ ਕਿਹਾ, "ਭੈਣ ਜੀ, ਤੁਹਾਡੀ ਨੂੰਹ ਇੱਥੇ ਹੀ ਰਹੇਗੀ। ਜੇ ਕੋਈ ਸਮੱਸਿਆ ਹੋਵੇ ਸਿੱਧਾ ਮੈਨੂੰ ਦੱਸਣਾ। ਜੇ ਮੇਰੀ ਬੇਟੀ ਗਲਤ ਹੋਵੇਗੀ ਤਾਂ ਮੈਂ ਉਸਦਾ ਸਾਥ ਕਦੇ ਵੀ ਨਹੀਂ ਦੇਵਾਂਗਾ।" ਉਸਨੇ ਸੁਮਨ ਦੇ ਵੱਲ ਦੇਖ ਕੇ ਕਿਹਾ, "ਧੀਏ, ਜੇ ਤੇਰੇ ਨਾਲ ਕੁਝ ਗਲਤ ਹੁੰਦਾ ਤਾਂ ਮੈਂ ਤੇਰਾ ਸਾਥ ਜ਼ਰੂਰ ਦਿੰਦਾ, ਪਰ ਤੂੰ ਆਪਣੇ ਹੰਕਾਰ ਨੂੰ ਪੂਰਾ ਕਰਨਾ ਚਾਹੁੰਦੀ ਐਂ, ਜੋ ਸਹੀ ਨਹੀਂ ਹੈ। ਤੇ ਜੇਕਰ ਤੂੰ ਜ਼ਬਰਦਸਤੀ ਘਰ ਛੱਡ ਕੇ ਆਈ ਤਾਂ ਪੇਕੇ ਘਰ ਦਾ ਦਰਵਾਜ਼ਾ ਹਮੇਸ਼ਾ ਦੇ ਲਈ ਤੇਰੇ ਲਈ ਬੰਦ ਹੋ ਜਾਵੇਗਾ। ਜੋ ਕੁਝ ਵੀ ਕਰਨਾ ਸੋਚ ਸਮਝ ਕੇ ਕਰਨਾ ਤੇ ਆਪਣੇ ਦਮ ਤੇ ਕਰਨਾ, ਕਿਉਂਕਿ ਗਲਤੀ ਵਿੱਚ ਤੇਰੇ ਪਾਪਾ ਤੇਰਾ ਸਾਥ ਨਹੀਂ ਦੇਣਗੇ। ਇੰਨਾ ਕਹਿ ਕੇ ਸੁਮਨ ਨੂੰ ਉੱਥੇ ਹੀ ਛੱਡ ਕੇ ਉਹ ਆਪਣੇ ਘਰ ਵਾਪਸ ਆ ਗਏ। ਸੁਮਨ ਦੇ ਕੋਲ ਹੁਣ ਕਹਿਣ ਨੂੰ ਕੁਝ ਨਹੀਂ ਬਚਿਆ ਸੀ। ਉਸਨੂੰ ਹੁਣ ਸਮਝ ਵਿੱਚ ਆ ਗਿਆ ਸੀ ਕਿ ਉਸਦੇ ਪਾਪਾ ਉਸਦੀ ਹਰ ਗੱਲ ਨਹੀਂ ਮੰਨਣਗੇ ਤੇ ਹੁਣ ਇਸ ਘਰ ਵਿੱਚ ਰਹਿਣਾ ਹੀ ਉਸਦੀ ਮਜਬੂਰੀ ਸੀ। ਸੁਮਨ ਦੇ ਮੰਮੀ-ਪਾਪਾ ਦੇ ਜਾਂਦੇ ਹੀ ਘਰ ਵਿੱਚ ਇੱਕ ਏਦਾਂ ਦਾ ਸੰਨਾਟਾ ਫੈਲ ਗਿਆ, ਮੰਨ ਲਓ ਕੰਧਾਂ ਵੀ ਬੋਲਣ ਤੋਂ ਡਰ ਰਹੀਆਂ ਹੋਣ। ਸੁਮਨ ਉੱਥੇ ਹੀ ਦਰਵਾਜ਼ੇ ਦੇ ਕੋਲ ਇੱਕ ਭਾਰੀ ਬੈਗ ਲੈ ਕੇ ਖੜ੍ਹੀ ਸੀ, ਪਰ ਹੁਣ ਉਸਦੇ ਕਦਮ ਅੱਗੇ ਨਹੀਂ ਵਧ ਰਹੇ ਸੀ। ਜਿਵੇਂ ਉਸਨੂੰ ਪਹਿਲੀ ਵਾਰ ਮਹਿਸੂਸ ਹੋਇਆ ਹੋਵੇ ਕਿ ਬਿਨਾਂ ਵਜ੍ਹਾ ਝਗੜਾ ਖੜ੍ਹਾ ਕਰਕੇ ਕਦੇ ਕੋਈ ਘਰ ਨਹੀਂ ਵੱਸਦਾ। ਉਹ ਹੌਲੀ-ਹੌਲੀ ਅੰਦਰ ਆਈ ਤੇ ਇੱਕ ਕੋਨੇ ਵਿੱਚ ਜਾ ਕੇ ਬੈਠ ਗਈ। ਉਸਦਾ ਪੂਰਾ ਚਿਹਰਾ ਪਛਤਾਵੇ ਤੇ ਝਿਜਕ ਨਾਲ ਭਰਿਆ ਹੋਇਆ ਸੀ। ਸੁਨੀਤਾ ਨੇ ਉਸਦੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ, ਨਾ ਸ਼ਿਕਾਇਤ, ਬੱਸ ਥਕਾਨ ਸੀ ਤੇ ਇੱਕ ਡਰ। ਸੁਨੀਤਾ ਨੇ ਗਹਿਰੀ ਸਾਹ ਲਈ ਤੇ ਮੋਹਿਤ ਦੇ ਵੱਲ ਦੇਖਿਆ। "ਬੇਟਾ, ਹੁਣ ਕੀ ਕਰਾਂਗੇ?" ਮੋਹਿਤ ਨੇ ਸਿਰ ਝੁਕਾ ਲਿਆ। "ਮਾਂ, ਮੈਂ ਨਹੀਂ ਚਾਹੁੰਦਾ ਕਿ ਘਰ ਵਿੱਚ ਰੋਜ਼ ਇਹ ਸਭ ਹੋਵੇ। ਅੱਗੇ ਕੀ ਕਰਨਾ, ਇਹ ਸੁਮਨ ਨੂੰ ਸੋਚਣਾ ਪਵੇਗਾ। ਪਰੇਸ਼ਾਨੀ ਉਸਨੂੰ ਹੈ, ਸਾਨੂੰ ਨਹੀਂ।" ਸੁਮਨ ਚੁੱਪਚਾਪ ਸਭ ਕੁਝ ਸੁਣ ਰਹੀ ਸੀ। ਉਸਦੇ ਗਲੇ ਵਿੱਚ ਜਿਵੇਂ ਕੰਡੇ ਚੁਭਣ ਲੱਗੇ। ਪਹਿਲੀ ਵਾਰ ਉਸਨੂੰ ਸਮਝ ਆਇਆ ਕਿ ਗੱਲਾਂ ਬਣਾਉਣਾ ਆਸਾਨ ਹੈ, ਪਰ ਪਰਾਏ ਘਰ ਵਿੱਚ ਆ ਕੇ ਉਸਨੂੰ ਅਪਣਾਉਣਾ ਮੁਸ਼ਕਲ, ਤੇ ਉਹ ਇਹੀ ਮੁਸ਼ਕਲ ਉਠਾਉਣਾ ਨਹੀਂ ਚਾਹੁੰਦੀ ਸੀ। ਕੁਝ ਸਮੇਂ ਬਾਅਦ ਸੁਮਨ ਉੱਠੀ ਤੇ ਹੌਲੀ-ਹੌਲੀ ਸੁਨੀਤਾ ਦੇ ਕੋਲ ਆਈ। ਕਹਿਣ ਨੂੰ ਬਹੁਤ ਕੁਝ ਸੀ, ਪਰ ਆਵਾਜ਼ ਟੁੱਟ ਰਹੀ ਸੀ। "ਮੰਮੀ ਜੀ।" ਸ਼ਬਦ ਗਲੇ ਵਿੱਚ ਅਟਕ ਗਏ ਤੇ ਫੁੱਟ-ਫੁੱਟ ਕੇ ਰੋਣ ਲੱਗੀ। "ਮੰਮੀ ਜੀ, ਮੈਂ ਬਹੁਤ ਵੱਡੀ ਗਲਤੀ ਕੀਤੀ, ਬਹੁਤ ਵੱਡੀ। ਹੁਣ ਮੈਨੂੰ ਸਮਝ ਵਿੱਚ ਆ ਗਿਆ ਹੈ ਕਿ ਹੁਣ ਇਹੀ ਮੇਰਾ ਘਰ ਹੈ। ਮੈਨੂੰ ਇਸ ਘਰ ਨੂੰ ਅਪਣਾਉਣਾ ਪਵੇਗਾ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ।" ਸੁਨੀਤਾ ਨੇ ਕੁਝ ਨਹੀਂ ਕਿਹਾ। ਉਹਨਾਂ ਨੇ ਬੱਸ ਉਸਦੇ ਵੱਲ ਦੇਖਿਆ। ਉਹਨਾਂ ਦੀਆਂ ਨਜ਼ਰਾਂ ਵਿੱਚ ਨਫ਼ਰਤ ਨਹੀਂ, ਬੱਸ ਇੱਕ ਥੱਕੀ ਹੋਈ ਉਮੀਦ ਸੀ। ਮੋਹਿਤ ਨੇ ਗਹਿਰੀ ਆਵਾਜ਼ ਵਿੱਚ ਕਿਹਾ ਕਿ ਇਹ ਘਰ ਖੇਡ ਦਾ ਮੈਦਾਨ ਨਹੀਂ ਹੈ। ਤੂੰ ਬਾਰ-ਬਾਰ ਪੇਕੇ ਫ਼ੋਨ ਕਰ ਦਿੰਦੀ ਐਂ, ਹਰ ਛੋਟੀ-ਵੱਡੀ ਗੱਲ 'ਤੇ ਝਗੜਾ ਖੜ੍ਹਾ ਕਰ ਦਿੰਦੀ ਐਂ। ਸੁਮਨ ਫਿਰ ਵੀ ਰੋਂਦੀ ਰਹੀ। "ਤੈਨੂੰ ਸਮਝਣਾ ਪਵੇਗਾ, ਇਹ ਘਰ ਮੇਰਾ ਘਰ ਹੈ। ਇਹ ਮੇਰੀ ਮਾਂ ਦਾ ਹੈ, ਮੇਰੀ ਭੈਣ ਦਾ ਹੈ ਤੇ ਤੇਰਾ ਵੀ। ਪਰ ਹਰ ਗੱਲ ਵਿੱਚ ਸਿਰਫ਼ ਤੇਰੀ ਮਰਜ਼ੀ ਨਹੀਂ ਚੱਲੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਵੇਗਾ। ਸੁਮਨ ਨੇ ਹੰਝੂ ਪੂੰਝਦੇ ਹੋਏ ਕਿਹਾ, ਮੈਂ ਸਮਝ ਗਈ ਹਾਂ ਮੋਹਿਤ, ਸੱਚਮੁੱਚ ਸਮਝ ਗਈ ਹਾਂ। ਉਸ ਦੀ ਆਵਾਜ਼ ਵਿੱਚ ਡਰ ਵੀ ਸੀ ਤੇ ਸ਼ਰਮ ਵੀ। ਉਸ ਦਿਨ ਸੁਮਨ ਨੇ ਪਹਿਲੀ ਵਾਰ ਸਹੁਰੇ ਘਰ ਨੂੰ ਸੱਸ ਦੇ ਰੂਪ ਵਿੱਚ ਨਾ ਦੇਖ ਕੇ ਆਪਣੇ ਘਰ ਦੇ ਰੂਪ ਵਿੱਚ ਦੇਖਿਆ ਸੀ। ਹੁਣ ਸੁਮਨ ਆਪਣੀ ਸੱਸ ਦੀ ਬਹੁਤ ਸੇਵਾ ਕਰਦੀ ਤੇ ਨੇਹਾ ਨੂੰ ਛੋਟੀ ਭੈਣ ਦੀ ਤਰ੍ਹਾਂ ਪਿਆਰ ਕਰਦੀ, ਘਰ ਦਾ ਕੰਮ ਵੀ ਕਰਦੀ। ਸਾਰੇ ਹਾਸੀ ਖੁਸ਼ੀ ਇੱਕੋ ਘਰ ਵਿੱਚ ਜੀਵਨ ਬਤੀਤ ਕਰਨ ਲੱਗੇ। ਹਾਂਜੀ ਦੋਸਤੋ, ਜੋ ਸੁਮਨ ਦੇ ਪਾਪਾ ਨੇ ਕੀਤਾ ਉਹ ਸਹੀ ਸੀ ਜਾਂ ਗਲਤ? ਤੁਸੀਂ ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।